ਠੀਕ ਹੋਵੇ ਕਹਿ ਦਿਓ। ਇਹਦੇ 'ਚ ਕੋਈ ਸ਼ੱਕ ਨਹੀਂ, ਤੁਹਾਨੂੰ ਚੰਗਾ ਵੀ ਕਹਿਣ ਵਾਲੇ ਹੋਣਗੇ ਤੇ ਗਾਲਾਂ ਵੀ ਬੜਿਆਂ ਨੇ ਕੱਢਣੀਆਂ ਨੇ, ਬੜਾ ਕੁਝ ਬੋਲਣਾ, ਪਰ ਤੁਸੀਂ ਆਪਣੀ ਗੱਲ ਕਹੋ, ਆਪਣਾ ਫਰਜ਼ ਨਿਭਾ ਦਿਓ। ਮੇਰੀ ਡਿਊਟੀ ਹੈ ਮੈਂ ਨਿਭਾਤੀ, ਮੇਰਾ ਫਰਜ਼ ਹੈ ਮੈਂ ਨਿਭਾਤਾ, ਮੇਰੀ ਜ਼ਿੰਮੇਵਾਰੀ ਹੈ ਮੈਂ ਨਿਭਾਤੀ, ਮੈਂ ਆਪਣਾ ਕੰਮ ਕਰ ਦਿੱਤਾ। ਬੀਬੀ ਨੇ ਰੋਟੀ ਪਕਾਤੀ, ਸਬਜ਼ੀ ਬਣਾਤੀ, ਸਾਰਾ ਕੁਝ ਤਿਆਰ ਕਰਕੇ ਰੱਖਤਾ, ਆਪਣਾ ਫਰਜ਼ ਨਿਭਾਤਾ, ਕੋਈ ਖਾਵੇ ਕੋਈ ਨਾ ਖਾਵੇ, ਮੈਂ ਆਪਣਾ ਨਿਭਾਤਾ। ਹੁਣ ਸਾਡੇ ਇੱਥੇ ਲੰਗਰ ਚੱਲਦਾ, ਫਰਜ਼ ਬਣ ਅਸੀਂ ਨਿਭਾਤਾ, ਪ੍ਰਸ਼ਾਦੇ ਲਾਏ ਪਏ ਐ, ਰੋਟੀ ਬਣੀ ਪਈ ਐ, ਕੜ੍ਹੀ ਬਣੀ ਹੋਣੀ ਐ, ਸਬਜ਼ੀ ਚਾਵਲ ਬਣੇ ਹੋਏ ਐ, ਅਸੀਂ ਆਪਣਾ ਫਰਜ਼ ਨਿਭਾ ਕੇ ਬੈਠੇ ਆ। ਤੁਹਾਡੀ ਮਰਜ਼ੀ ਹੋਈ ਖਾਣਾ ਹੋਇਆ ਖਾ ਲਿਓ, ਨਹੀਂ ਖਾਣਾ ਹੋਇਆ ਐਂ ਚਲੇ ਜਾਇਓ। ਮੈਂ ਆਪਣੀ ਗੱਲ ਤੁਹਾਨੂੰ ਸੁਣਾਤੀ। ਧੱਕੇ ਨਾਲ ਕਿਸੇ ਨੂੰ ਸੁਣਾਇਆ ਨਹੀਂ ਜਾ ਸਕਦਾ, ਧੱਕੇ ਨਾਲ ਕਿਸੇ ਨੂੰ ਖਵਾਇਆ ਨਹੀਂ ਜਾ ਸਕਦਾ, ਧੱਕੇ ਨਾਲ ਕਿਸੇ ਨੂੰ ਮਨਾਇਆ ਨਹੀਂ ਜਾ ਸਕਦਾ। ਬਿਲਕੁਲ ਇਸੇ ਤਰ੍ਹਾਂ ਧੱਕੇ ਨਾਲ ਕਿਸੇ ਨੂੰ ਬਦਲਿਆ ਨਹੀਂ ਜਾ ਸਕਦਾ। ਮੇਰੀ ਆਪਣੀ ਸੋਚ ਹੈ, ਮੈਂ ਆਪਣਾ ਫਰਜ਼ ਨਿਭਾਤਾ। ਜਦੋਂ ਹੁਣ ਸਾਡੇ ਲਾਂਗਰੀ ਬੜੇ ਸੌਖੇ ਬੈਠੇ ਐ, ਕਹਿੰਦੇ ਚਲੋ ਪੱਕਿਆ ਪਿਆ ਭਾਈ, ਨਹੀਂ ਕੋਈ ਖਾਏਗਾ ਤੇ ਸ਼ਾਮ ਨੂੰ ਖਾ ਲੈਣਗੇ, ਨਹੀਂ ਖਾਣਗੇ ਸਿੱਟ ਦਿਆਂਗੇ, ਡੰਗਰਾਂ ਨੂੰ ਪਾ ਦਿਆਂਗੇ, ਪਰ ਅਸੀਂ ਰਿਲੈਕਸ ਬੈਠੇ ਆ। ਪਰ ਦੱਸੋ ਇਧਰੋਂ ਸਮਾਪਤੀ ਹੋਣ ਵਾਲੀ ਹੈ ਤੇ ਲੰਗਰ ਪੱਕਿਆ ਨਾ ਹੋਵੇ, ਉਹਨਾਂ ਨੂੰ ਕਹੋ ਸਕੂਨ ਨਾਲ ਬਹਿ ਸਕਦੇ ਹੋ, ਲਾਂਗਰੀ ਬਹਿ ਜਾਣਗੇ ਸਕੂਨ ਨਾਲ। ਸਬਜ਼ੀ ਵੀ ਨਹੀਂ ਬਣੀ, ਲੰਗਰ ਵੀ ਨਹੀਂ, ਪ੍ਰਸ਼ਾਦੇ ਵੀ ਨਹੀਂ ਪੱਕੇ ਤੇ ਚਾਵਲ ਵੀ ਨਹੀਂ ਬਣੇ ਤੇ ਸਾਰੇ ਭਾਂਡੇ ਖਾਲੀ ਪਏ ਹੋਣ, ਸਮਾਪਤੀ ਹੋਣ ਵਾਲੀ ਹੈ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਏਗੀ ਕਿ ਨਹੀਂ ਪਈ ਹੋਏਗੀ? ਉਹਨਾਂ ਨੂੰ ਕਹੋ ਲਓ ਤੁਹਾਨੂੰ ਸਿਮਰਨ ਕਰਾਈਏ, ਸ਼ਾਂਤ ਕਰੀਏ, ਹੋ ਜਾਣਗੇ ਸ਼ਾਂਤ। ਉਹਨਾਂ ਨੇ ਫਰਜ਼ ਨਹੀਂ ਨਿਭਾਇਆ ਆਪਣਾ। ਹੁਣ ਫਰਜ਼ ਨਿਭਾ ਕੇ ਬੈਠੇ ਆ, ਕੋਈ ਖਾਵੇ ਕੋਈ ਨਾ ਖਾਵੇ। ਆਪਣਾ ਨਿਭਾ ਕੇ ਐ ਬੈਠੇ ਚੌਂਕੜੇ ਮਾਰ ਕੇ ਵੀ ਆਉਣਗੇ ਖਵਾ ਦਿਆਂਗੇ, ਜਿਹੜਾ ਨਹੀਂ ਆਊਗਾ ਤੇ ਨਾ ਸਹੀ, ਸਾਡੇ ਵੱਲੋਂ ਤੇ ਪੱਕਿਆ ਪਿਆ।